ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਅਗਰ ਕੈਨੇਡਾ ਵਿਆਹ ਤੋਂ ਬਾਅਦ ਜਾਣਾ ਹੈ ਤੁਸੀਂ, ਤਾਂ ਸਪਾਊਸ ਦੇ ਕੋਲ ਪੜ੍ਹਾਈ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਅਕਸਰ ਦੇਖਣ ਦੇ ਵਿੱਚ ਇਹ ਆਇਆ ਹੈ ਕਿ ਕੈਨੇਡਾ ਦੇ ਵਿੱਚ ਸਟੂਡੈਂਟ ਦਾਖਲਾ ਲੈ ਕੇ ਸਟੱਡੀ ਪਰਮਿਟ ਤੇ ਜਾ ਰਹੇ ਨੇ ਅਤੇ ਉਹਨਾਂ ਦੇ ਸਪਾਊਸ ਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਸਕਿੱਲ ਨਹੀਂ ਹੁੰਦੀ। ਇਸ ਕਰਕੇ ਉੱਥੇ ਉਹਨਾਂ ਦੇ ਸਪਾਊਸ ਨੂੰ 10 ਤੋਂ 12 ਡਾਲਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਕੰਮ ਕਰਨਾ ਪੈਂਦਾ ਹੈ, ਜਿਹੜਾ ਕਿ ਬਹੁਤ ਹੀ ਘੱਟ ਹੈ ਤੇ ਉਹਨਾਂ ਦਾ ਆਪਣਾ ਗੁਜ਼ਾਰਾ ਉਹਨਾਂ ਨੂੰ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਤੇ ਅਗਰ ਕੋਈ ਬੱਚਾ ਇੰਡੀਆ ਤੋਂ ਆਪਣਾ ਸਕਿੱਲ ਦਾ ਕੋਈ ਕੋਰਸ ਕਰਕੇ ਜਾਂਦਾ ਹੈ, ਟ੍ਰੇਡ ਕੋਰਸ, IT ਦੇ ਜਿਹੜੇ ਟ੍ਰੇਡ ਕੋਰਸ ਨੇ ਉਹਨਾਂ ਵਿੱਚੋਂ ਕੋਈ ਕੋਰਸ ਕਰਕੇ ਜਾਂਦਾ ਹੈ, ਤਾਂ ਉੱਥੇ ਜਾ ਕੇ ਬੱਚੇ ਈਜ਼ੀਲੀ 35 ਡਾਲਰ ਪ੍ਰਤੀ ਘੰਟੇ ਤੋਂ ਲੈ ਕੇ 65 ਡਾਲਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਕਮਾ ਸਕਦੇ ਨੇ। ਸੋ ਬੱਚਿਆਂ ਨੂੰ ਅਸੀਂ ਇਹੀ ਸਲਾਹ ਦੇਵਾਂਗੇ ਕਿ ਅਗਰ ਤੁਸੀਂ ਕੈਨੇਡਾ ਜਾ ਰਹੇ ਹੋ ਤਾਂ ਇੰਡੀਆ ਤੋਂ ਕੋਈ ਨਾ ਕੋਈ ਸਕਿੱਲ ਸਿੱਖ ਕੇ ਜਾਓ, ਕਿਉਂਕਿ ਕੈਨੇਡਾ ਦੇ ਵਿੱਚ ਕੰਸਟਰਕਸ਼ਨ ਵਰਕਰ ਦੀ ਬਹੁਤ ਜ਼ਿਆਦਾ ਕਮੀ ਹੈ। ਅਗਰ ਤੁਸੀਂ ਕੋਈ ਕੰਸਟਰਕਸ਼ਨ ਵਰਕਰ ਦੇ ਵਿੱਚੋਂ ਕੋਈ ਕੰਮ ਸਿੱਖ ਕੇ ਜਾਂਦੇ ਹੋ ਤਾਂ ਈਜ਼ੀਲੀ ਤੁਸੀਂ ਆਪਣੇ ਆਪ ਨੂੰ ਉੱਥੇ ਸੈੱਟ ਕਰ ਸਕਦੇ ਹੋ ਤੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਇੰਡੀਆ ਦੇ ਵਿੱਚ ਜਿਹੜੇ IT trade ਦੇ ਕੋਰਸਿਸ ਨੇ, ਇਹਨਾਂ ਦਾ ਦਾਖਲਾ ਜੂਨ, ਜੁਲਾਈ ਅਤੇ ਅਗਸਤ ਦੇ ਵਿੱਚ ਹੀ ਖੁੱਲ੍ਹਦਾ ਹੈ। ਹੁਣ ਟਾਈਮ ਆ ਚੁੱਕਿਆ ਹੈ। ਜਿਹੜੇ ਬੱਚੇ ਇਹ ਕੋਰਸ ਕਰਨਾ ਚਾਹੁੰਦੇ ਨੇ, ਉਹ ਸਾਡੇ ਨਾਲ ਪਿੱਛੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਨੇ ਅਤੇ ਇਸ ਕੋਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ, ਤਾਂ ਕਿ ਤੁਸੀਂ ਕੈਨੇਡਾ ਜਾ ਕੇ ਈਜ਼ੀਲੀ ਸੈੱਟ ਹੋ ਸਕੋ ਅਤੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕੋ। ਜਿਹੜੇ ਇਹ ਕੋਰਸ ਨੇ, ਤੁਸੀਂ 10th ਜਾਂ ਪਲੱਸ 2 ਤੋਂ ਬਾਅਦ ਵੀ ਕਰ ਸਕਦੇ ਹੋ। ਸੋ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਸਾਡੇ ਪਿੱਛੇ ਦਿੱਤੇ ਨੰਬਰਾਂ 9815101148, 98882 95000, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਕੋਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। Thank you.